ਝੂਠੇ ਪਖੰਡ ਨੇ ਇਹ ਇਹ ਪਖੰਡ ਕਰਨੇ ਛੱਡ ਦੇ। ਤੇ ਮੈਂ ਹੋਰ ਵੀ ਬੇਨਤੀ ਕਰਦਾ ਸਾਰਿਆਂ ਨੂੰ, ਤੁਹਾਨੂੰ ਜਿੰਨੇ ਵੀ ਆਪਾਂ ਬੈਠੇ ਆ, ਇਹਨਾਂ ਪਖੰਡਾਂ ਮਗਰ ਨਹੀਂ ਪੈਣਾ ਆਪਾਂ, ਨਾ ਇਹਨਾਂ ਪਖੰਡਾਂ ਦੇ ਵਿੱਚ ਜਾਣਾ ਵਾ। ਬਾਣੀ ਪੜੋ, ਸੇਵਾ ਕਰੋ, ਸਿਮਰਨ ਕਰੋ, ਬੰਦਗੀ ਕਰੋ, ਗੁਰੂ ਘਰ ਜਾਵੋ। ਬਾਣੀ ਬਾਣੀ ਪੜੋ, ਸੇਵਾ ਕਰੋ, ਸਿਮਰਨ ਕਰੋ, ਬੰਦਗੀ ਕਰੋ। ਤੈਨੂੰ ਇੱਥੇ ਰੱਖ ਲੈਨੇ ਆ ਅਸੀਂ, ਤੈਨੂੰ ਇੱਥੇ ਰੱਖ ਲੈਨੇ ਆ। ਬਾਣੀ ਪੜ੍ਹਨੀ ਪੈਣੀ ਆ, ਗੁਰੂ ਰਵਿਦਾਸ ਮਹਾਰਾਜ ਜੀ ਦੇ ਚਰਨਾਂ 'ਚ ਲੱਗਣਾ ਪੈਣਾ, ਬਾਬਾ ਸ਼੍ਰੀ ਚੰਦ ਜੀ ਦੇ ਚਰਨਾਂ ਦੇ।
ਮੈਨੂੰ ਇੱਥੇ ਹੀ ਕਰਾ ਦੋ।
ਤੈਨੂੰ ਇੱਥੇ ਰੱਖ ਲੈਨੇ ਆ, ਸਾਡੇ ਨਾਲ ਫਿਰ ਇੱਕ ਗੱਲ ਕਰ, ਤੂੰ ਇਹਨੂੰ ਤੰਗ ਨਹੀਂ ਕਰਨਾ ਅੱਜ ਤੋਂ ਬਾਅਦ।
ਹਾਂ, ਬੋਲੋ ਬਾਬਾ ਜੀ।
ਫਿਰ ਤੂੰ ਇੱਥੇ ਸਾਡੇ ਕੋਲ ਰਹੂੰਗਾ ਫਿਰ ਤੂੰ ਆ ਆ ਸੰਗਤਾਂ ਦੇ ਵਿੱਚ ਰਹਿ ਕੇ ਜੋੜੇ ਝਾੜ ਇਹਨਾਂ ਦੇ ਸਾੜੇ ਹੋਏ ਨੇ ਪਖੰਡਾਂ ਦੇ।
ਨਹੀਂ ਕਰੂੰਗਾ। ਹਾਂਜੀ। ਠੀਕ ਹੈ ਬਾਬਾ ਜੀ।
ਇਹ ਸੰਗਤਾਂ ਦੇ ਜੋੜੇ ਝਾੜ ਤੇ ਬਾਬਾ ਸ਼੍ਰੀ ਚੰਦ ਜੀ ਦੇ ਚਰਨਾਂ ਦੀ ਸੇਵਾ ਕਰ, ਗੁਰੂ ਰਵਿਦਾਸ ਮਹਾਰਾਜ ਜੀ ਦੇ ਚਰਨਾਂ ਦੀ ਸੇਵਾ ਕਰ। ਤੇ ਅਸੀਂ ਨਹੀਂ ਇਹ ਪਖੰਡ ਪਖੁੰਡ ਕਰਦੇ, ਨਾ ਅਸੀਂ ਇਦਾਂ ਕਰਦੇ ਹਾਂ। ਅਸੀਂ ਤਾਂ ਆਪਣੇ ਕੀਰਤਨ ਦੇ ਵਿੱਚ ਬਸ ਸਤਿਨਾਮ ਵਾਹਿਗੁਰੂ ਦਾ ਜਾਪ ਕਰਦੇ ਹਾਂ। ਹਾਂ, ਰੂਹਾਂ ਹੈਗੀਆਂ ਨੇ, ਗੁਰਬਾਣੀ ਵੀ ਕਹਿੰਦੀ ਆ ਠੀਕ ਆ, ਤੁਹਾਡਾ ਆਧਾਰ ਹੈ। ਆਇਆ ਕਿਉਂ ਤੂੰ ਇੱਥੇ? ਇੱਥੇ ਸਾਡੇ ਸਾਡੇ ਕੋਲ ਆਇਆ ਕਾਹਤੋਂ ਤੂੰ? ਤੈਨੂੰ ਕਿਹਨੇ ਸੱਦਿਆ ਵਾ?
ਮੈਨੂੰ ਇੱਥੇ ਸ਼ਾਂਤੀ ਮਿਲੀ ਬਾਬਾ ਜੀ।
ਸ਼ਾਂਤੀ ਤਾਂ ਮਿਲਦੀ ਹੀ ਮਿਲਦੀ ਹੈ, ਜਿਹੜਾ ਕੀਰਤਨ ਕਰੂਗਾ, ਨਾਮ ਜਪੂਗਾ, ਸੇਵਾ ਕਰੂਗਾ, ਉਹਨੂੰ ਸ਼ਾਂਤੀ ਤਾਂ ਮਿਲਦੀ ਹੀ ਮਿਲਦੀ ਆ। ਹਾਂ ਦੱਸ ਹੁਣ ਫਿਰ ਕਿਵੇਂ ਜਾਣਾ ਤੈਂ?
ਮੈਨੂੰ ਸੇਵਾ ਲਾ ਦਿਓ ਬਾਬਾ ਜੀ।
ਸੇਵਾ ਤੈਨੂੰ ਅਸੀਂ ਇੱਥੇ ਗੁਰੂ ਘਰ ਤੇ ਪੱਕੀ ਸੇਵਾ ਲਾ ਦਿੰਦੇ ਆ। ਇੱਥੇ ਰਹੂੰਗਾ ਫਿਰ ਸਾਡੇ ਕੋਲ?
ਹਾਂਜੀ।
ਰਹੂੰਗਾ? ਬਸ ਠੀਕ ਆ।
ਹਾਂਜੀ।
ਆ ਇੱਥੇ ਬਾਬਾ ਸ਼੍ਰੀ ਚੰਦ ਮਹਾਰਾਜ ਜੀ ਦੇ ਚਰਨਾਂ ਤੇ ਮੱਥਾ ਟੇਕ ਤੇ ਮੱਥਾ ਟੇਕ ਕੇ ਆਪਣਾ ਵਾਹਿਗੁਰੂ ਵਾਹਿਗੁਰੂ ਮੱਥਾ ਟੇਕ, ਇੱਥੇ ਹੀ ਰਹਿ ਤੇ ਜਵਾਕ ਦੇ ਜਵਾਕ ਨੂੰ ਇਹਨੂੰ ਕੁਛ ਨਹੀਂ ਕਹਿਣਾ, ਨਾ ਇਹਨਾਂ ਦੇ ਪਰਿਵਾਰ ਨੂੰ ਕੁਛ ਕਹਿਣਾ। ਮੱਥਾ ਟੇਕ ਬਾਬਾ ਸ਼੍ਰੀ ਚੰਦ ਤੇ ਗੁਰੂ ਰਵਿਦਾਸ ਮਹਾਰਾਜ ਜੀ ਦੇ ਚਰਨਾਂ 'ਚ ਇੱਥੇ ਹੀ ਰਹਿ, ਮੱਥਾ ਟੇਕ ਤੇ ਇੱਥੇ ਹੀ ਰਹਿ, ਤੈਨੂੰ ਇੱਥੇ ਹੀ ਰੱਖਾਂਗੇ। ਸਾਡੇ ਨਾਲ ਹੀ ਇੱਥੇ ਕੀਰਤਨ ਕਰੀ, ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਚਰਨਾਂ ਨਾਲ ਜੁੜੋ, ਜੋੜ ਜੁੜ ਤੂੰ ਤੇ ਸੇਵਾ ਕਰ। ਅਸੀਂ ਇਹ ਇਹਨਾਂ ਵਹਿਮਾਂ ਭਰਮਾਂ 'ਚ ਨਹੀਂ ਪੈਂਦੇ, ਨਾ ਅਸੀਂ ਕਿਸੇ ਨੂੰ ਪਾਈਦਾ। ਗੁਰੂ ਰਵਿਦਾਸ ਮਹਾਰਾਜ ਜੀ ਦੇ ਚਰਨਾਂ ਦੇ ਨਾਲ ਲੱਗ ਤੇ ਇਹਦਾ ਸਾਡੇ ਸਰੀਰ ਤੇ ਇਹਦਾ ਖਹਿੜਾ ਛੱਡ ਤੇ ਗੁਰੂ ਰਵਿਦਾਸ ਮਹਾਰਾਜ ਜੀ ਦੇ ਚਰਨਾਂ ਦੇ ਵਿੱਚ ਗਲਤੀਆਂ ਜਿਹੜੀਆਂ ਭੁੱਲਾਂ ਹੋਈਆਂ ਨੇ ਬਾਬਾ ਸ਼੍ਰੀ ਚੰਦ ਮਹਾਰਾਜ ਜੀ ਦੇ ਚਰਨਾਂ 'ਚ ਮੱਥਾ ਟੇਕ ਕੇ ਬਖਸ਼ਾ ਲਾ ਜਿਹੜੀਆਂ ਤੇਰੇ ਤੋਂ ਭੁੱਲਾਂ ਹੋਈਆਂ ਨੇ। ਜਾ ਭੱਜ ਜਾ। ਵਾਹਿਗੁਰੂ ਵਾਹਿਗੁਰੂ ਵਾਹਿਗੁਰੂ।